ਅੱਜ ਮਿਤੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਵੜੈਚ ਟਰੈਕਟਰ ਜੀ ਤੇ। ਅੱਜ ਮਿਤੀ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਬਣਾ ਰਹੇ ਹਾਂ। ਅੱਜ ਸਾਡੇ ਕੋਲ ਜਿਹੜੇ ਜਿਹੜੇ ਟਰੈਕਟਰ ਆਏ ਹਨ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਸਭ ਤੋਂ ਪਹਿਲਾਂ ਸੀ ਜੀ ਅਰਜਨ ਨੋਵੋ, ਅਰਜਨ ਨੋਵੋ ਛੇ ਸੌ ਪਚਵੰਜਾ।
ਛੇ ਸੌ ਪਚਵੰਜਾ D I, ਇਹ ਫੋਰ ਵੀਲ ਡਰਾਈਵ ਚ ਆ, ਫੋਰ ਵੀਲ ਡਰਾਈਵ ਚ ਆ ਭਰਾਵੋ, C R D engine ਚ ਆ। ਇਹ ਦੋ ਹਜ਼ਾਰ ਬਾਈ ਤੇ ਤੇਈ ਮਾਡਲ ਆ, ਇਹ ਦੋ ਹਜ਼ਾਰ ਤੇਈ ਮਾਡਲ ਆ ਭਰਾਵੋ ਇਹ। ਇਹਦਾ ਰੇਟ ਹੈਗਾ ਦਸ ਲੱਖ ਅੱਸੀ ਹਜ਼ਾਰ, ਦਸ ਲੱਖ ਅੱਸੀ ਹਜ਼ਾਰ ਰੁਪਏ ਰੇਟ। ਆਹ ਕਿਹੜਾ ਜੀ ਮਾਡਲ ਆ? ਦੋ ਹਜ਼ਾਰ ਬਾਈ, ਦੋ ਹਜ਼ਾਰ ਬਾਈ ਮਾਡਲ ਆ ਜੀ ਇਹ। ਇਹਦਾ ਰੇਟ ਹੈਗਾ ਦਸ ਲੱਖ ਚਾਲੀ ਹਜ਼ਾਰ ਰੁਪਈਆ। ਮੋਬਾਈਲ ਨੰਬਰ ਬੋਲਿਓ ਮੈਡਮ ਆਪਣਾ।
ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ।
ਇੱਕ ਵਾਰੀ ਭਰਾਵੋ ਤੁਹਾਡੇ ਭੈਣ ਭਰਾਵਾਂ ਦੇ ਨਾਮ ਵੀ ਬੋਲਣੇ ਚਾਹੁੰਦੇ ਆ, ਕਿਹੜੇ ਕਿਹੜੇ ਸਾਡੇ ਨਾਲ ਜੁੜੇ ਆ, ਦੱਸਿਓ ਮੈਡਮ, ਨਾਮ ਬੋਲਿਓ।
ਸਰਜੀਤ ਸਿੰਘ ਠੇਕੇਦਾਰ, ਹਰਦੀਪ ਸਿੰਘ, ਗੁਰਜੀਤ ਸਿੰਘ ਢਿੱਲੋਂ, ਮਹਿੰਦਰਜੀਤ ਕੌਰ, ਕਵਨਦੀਪ ਕੌਰ, ਅੰਜੂ ਰਾਣੀ, ਕਰਨਵੀਰ ਕੌਰ।
ਅਗਲੀ ਵਾਰ ਚ ਤੁਹਾਡੇ ਵੀ ਨਾਮ ਲਵਾਂ ਭਰਾਵੋ। ਆਪਣੇ ਤੁਸੀਂ ਏਰੀਆ ਦੱਸੋ, ਤੁਹਾਡਾ ਨਾਮ ਦੱਸੋ, ਕਿੱਥੋਂ ਕਿੱਥੋਂ ਜੁੜੇ ਹੋਏ ਆ, ਕਿਹੜੀਆਂ ਭੈਣਾਂ ਜੁੜੀਆਂ ਹੋਈਆਂ ਗੀਆਂ, ਉਹਨਾਂ ਦੇ ਨਾਮ ਬੋਲ ਤੇ ਕੀ ਬੋਲਣੇ ਆ ਜੀ?
ਬੋਲਤੇ ਜੀ।
ਹਾਂ, ਕਿਹੜੀਆਂ ਭੈਣਾਂ ਜੁੜੀਆਂ ਹੋਈਆਂ ਗੀਆਂ? ਮਹਿੰਦਰਜੀਤ ਕੌਰ ਭੈਣ ਜੁੜੀ ਹੋਈ ਸੀ, ਕਮਲ। ਅਗਲੀ ਵਾਰ ਤੁਹਾਡੇ ਵੀ ਇੱਕ ਵਾਰੀ ਨਾਮ ਬੋਲਿਓ, ਭੈਣਾਂ ਦੇ ਵੀ ਬੋਲ ਦਿਓ।
ਮਹਿੰਦਰਜੀਤ ਕੌਰ, ਕਵਨਦੀਪ ਕੌਰ, ਅੰਜੂ ਰਾਣੀ, ਕਰਨਵੀਰ ਕੌਰ, ਮਨਪ੍ਰੀਤ ਕੌਰ, ਵੀਰਪਾਲ ਕੌਰ, ਰਾਜਵੀਰ ਕੌਰ, ਜਸਵੀਰ ਕੌਰ, ਕਿਰਨਾ ਰਾਣੀ।
ਅਗਲੀ ਅਗਲੀ ਵੀਡੀਓ 'ਚ ਭਰਾਵੋ ਤੇ ਭੈਣੋ ਤੁਹਾਡਾ ਵੀ ਨਾਮ ਬੋਲਾਂਗੇ। ਸਾਡੇ ਕੋਲ ਵੜੈਚ ਟਰੈਕਟਰ ਤੇ ਥ੍ਰੀ ਸਪੀਡ ਟਰੈਕਟਰ ਬਹੁਤ ਆਏ ਹੋਏ ਆ। ਥ੍ਰੀ ਸਪੀਡ 'ਚ ਕਿਹੜੇ ਕਿਹੜੇ ਮਾਡਲ ਆ ਮੈਡਮ ਆਪਣੇ ਕੋਲ? ਇੱਕੀ ਤੋਂ ਲੈ ਕੇ
ਇੱਕੀ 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 ਮਾਡਲ ਹੈ ਜੀ, ਬਾਈ ਮਾਡਲ ਹੈ, ਤੇਈ ਮਾਡਲ ਹੈ।
ਇੱਕੀ ਮਾਡਲ ਆ, ਬਾਈ ਮਾਡਲ ਆ, ਤੇਈ ਮਾਡਲ ਆ, ਪੁਰਾਣੀ ਸੋਚ ਆ ਨਾ?
ਸੋਚ ਹੈ ਜੀ ਸਾਰੇ।
ਸਾਰੇ ਪੁਰਾਣੀ ਸੋਚ ਆ ਭਰਾਵੋ। ਆ ਮਗਰ ਲੱਗੇ ਖੜੇ ਇੱਕੀ, ਬਾਈ, ਤੇਈ, ਇੱਕੀ, ਬਾਈ, ਤੇਈ ਮਾਡਲ ਆ ਜੀ। ਆ ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ ਮੈਡਮ ਦਾ ਨੰਬਰ ਆ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ ਇਹ ਮੇਰਾ ਨੰਬਰ ਆ। ਇਹ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਲਓ। ਫੋਰ ਵੀਲ 'ਚ ਤੁਹਾਨੂੰ ਦੱਸਿਆ ਇਸ ਕਿਵੇਂ C R D ਖੜਾ ਸਾਡੇ ਕੋਲੇ, C R D ਛੇ ਸੌ ਪਚਵੰਜਾ ਖੜਾ, ਦੋ ਹਜ਼ਾਰ ਤੇਈ ਮਾਡਲ, ਦਸ ਅੱਸੀ ਰੇਟ ਹੈ ਨਾ?
ਦਸ ਅੱਸੀ ਰੇਟ ਹੈ ਜੀ।
ਦਸ ਅੱਸੀ ਰੇਟ ਆ ਭਰਾਵੋ। ਕਿਸੇ ਨੇ ਇਹਦੇ ਕੋਈ ਰੇਟ ਸੰਬੰਧੀ ਜਾਣਕਾਰੀ ਜਾਂ ਹੋਰ ਕੋਈ ਲੈਣੀ ਹੋਵੇ ਤਾਂ ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ ਤੇ ਸੰਪਰਕ ਕਰ ਲਿਓ। ਦਸ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ ਇਹਦਾ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ। ਦੋ ਹਜ਼ਾਰ ਬਾਈ ਮਾਡਲ ਆ ਭਰਾਵੋ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ। ਅਰਜਨ ਅਰਜਨ ਮੇਟ ਛੇ ਸੌ ਪੰਜ ਆ। ਕਿਸੇ ਭਰਾ ਨੇ ਲੈਣਾ ਹੋਵੇ ਤਾਂ ਲੱਖ ਰੁਪਈਆ ਭਰ ਕੇ ਟਰੈਕਟਰ ਮਿਲ ਜੂਗਾ। ਐਸ਼ਰ ਚਾਰ ਸੌ ਪਚਾਸੀ ਖੜਾ ਗਾ, ਅੱਗੇ ਬਵੰਜਾ ਦਸ।
ਬਵੰਜਾ ਦਸ ਖੜਾ ਜੀ, ਮੈਸ਼ੀ ਪਚਾਨਵੇਂ ਸੌ ਖੜਾ। ਅੱਗੇ ਹੈਗਾ ਜੀ ਛੱਤੀ ਤੀਹ, ਨਿਊ ਹਾਲੈਂਡ ਸੁਪਰ ਛੱਤੀ ਤੀਹ ਖੜਾ ਜੀ।
ਛੱਤੀ ਦੀ ਸੁਪਰ ਖੜਾ, ਪਚਾਨਵੇਂ ਸੌ ਮੈਸ਼ੀ ਖੜਾ ਭਰਾਵੋ। ਇਹਨਾਂ ਕੋਈ ਵੀ ਕਿਸੇ ਰੇਟ ਦੀ ਕੋਈ ਜਾਣਕਾਰੀ ਲੈਣੀ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਹਦਾ ਰੇਟ ਹੈਗਾ ਸੀਗਾ ਚਾਰ ਲੱਖ ਪਚਾਨਵੇਂ ਹਜ਼ਾਰ, ਇਹਦਾ ਛੇ ਲੱਖ ਪਚਾਨਵੇਂ ਹਜ਼ਾਰ, ਇਹਦਾ ਸੱਤ ਲੱਖ ਪੰਤਾਲੀ ਹਜ਼ਾਰ। ਕੋਈ ਇੱਕ ਵਾਰੀ ਲੋਕੇਸ਼ਨ ਬੋਲ ਦਿਓ ਮੈਡਮ ਆਪਣੀ, ਕਿੱਥੇ ਆ?
ਆਪਣਾ ਪਿੰਡ ਹੈਗਾ ਜੀ ਬਠਿੰਡਾ ਮਾਨਸਾ ਰੋਡ ਤੇ, ਪਿੰਡ ਭਾਈ ਬਖਤੌਰ। ਮੌੜ ਤੋਂ ਹੈਗਾ ਬਾਰਾਂ ਤੇਰਾਂ ਕਿਲੋਮੀਟਰ, ਬਠਿੰਡੇ ਤੋਂ ਹੈਗਾ ਜੀ ਪੱਚੀ ਕਿਲੋਮੀਟਰ, ਰਾਮਪੁਰੇ ਤੋਂ ਹੈਗਾ ਗਾ
ਵੀਹ ਕਿਲੋਮੀਟਰ।
ਤੇ ਮਾਨਸਾ ਤੋਂ ਪੈਂਤੀ ਕਿਲੋਮੀਟਰ ਰੋਡ ਦੇ ਮੇਨ ਰੋਡ ਦੇ ਉੱਪਰ ਆ ਪਿੰਡ ਭਾਈ ਬਖਤੌਰ, ਵੜੈਚ ਟਰੈਕਟਰ ਜਿਹਦੇ ਨਾਂ ਤੇ ਆਪਣੀ ਫਾਰਮ ਬਣੀ ਹੋਈ ਆ। ਕੋਈ ਵੀ ਟਰੈਕਟਰ ਖਰੀਦਣਾ, ਸਾਡੇ ਨਾਲ ਜੁੜੇ ਰਿਹਾ ਕਰੋ ਭਰਾਵੋ। ਰੂਟੀਨ 'ਚ ਵੀਡੀਓ ਪਾ ਕੇ ਹੁਣ ਦੱਸਿਆ ਕਰਾਂਗੇ YouTube ਤੇ ਕਿਹੜੇ ਕਿਹੜੇ ਸਾਡੇ ਕੋਲ ਟਰੈਕਟਰ ਆਏ ਆ। ਜਰੂਰ ਸਾਡੇ ਨਾਲ ਸੰਪਰਕ ਕਰ ਲਿਆ ਕਰੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਪ੍ਰੀਤ ਖੜੇ ਆ, ਸੋਨਾਲੀਕਾ ਖੜੇ ਆ, ਸੱਠ ਪਚਵੰਜਾ ਖੜੇ ਆ, ਹਰੇਕ ਪ੍ਰਕਾਰ ਦੀ ਵੜੈਚ ਟਰੈਕਟਰ ਤੋਂ ਟਰੈਕਟਰ ਮਿਲ ਜਾਣਗੇ। ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ, ਲਾਇਕ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਜਿਹੜੇ ਭਰਾ ਨੇ ਕੋਈ ਵੀ ਟਰੈਕਟਰ ਖਰੀਦਣਾ, ਕਰ ਲਓ ਜੀ ਕੰਮ। ਵੀਡੀਓ ਨੂੰ ਅੱਗੇ ਸਾਂਝਾ ਕਰ ਦਿਆ ਕਰੋ, ਕਿਉਂਕਿ ਹੋਰ ਵੀ ਭਰਾਵਾਂ ਕੋਲੇ ਵੀਡੀਓ ਪਹੁੰਚ ਜੇ। ਆਪਣੇ ਕੋਲੇ ਸੋਨਾਲੀਕਾ ਕਾਫੀ ਗਿਣਤੀ 'ਚ ਲੱਗੇ ਹੋਏ, ਹਰੇਕ ਪ੍ਰਕਾਰ ਦੀ ਟਰੈਕਟਰ ਤਕਰੀਬਨ ਮਿਲ ਜਾਂਦੇ ਆ। ਸਾਰੇ ਟਰੈਕਟਰਾਂ ਦੀ ਲੋਨ ਕਰਵਾ ਕੇ ਦਿੰਨੇ ਆ। ਕਿਸੇ ਭਰਾ ਨੇ ਕਿਸੇ ਵੀ ਟਰੈਕਟਰ ਤੇ ਲੋਨ ਕਰਵਾਉਣਾ ਹੋਵੇ, ਐ ਮੰਨ ਲਓ ਪੰਜਾਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ ਰੁਪਈਆ, ਅਲੱਗ-ਅਲੱਗ ਟਰੈਕਟਰਾਂ ਦਾ ਸਿਸਟਮ ਆ, ਉਸ ਹਿਸਾਬ ਨਾਲ ਤੇ ਭਰਾਵੋ ਲੋਨ ਹੋ ਜਾਂਦਾ ਗਾ। ਨੌ ਸੌ ਉਣਹੱਤਰ ਆਪਣੇ ਕੋਲੇ C R D ਵੀ ਖੜਾ ਤੇ ਦੂਜਾ ਵੀ ਖੜਾ। ਕੋਈ ਵੀ ਟਰੈਕਟਰ ਖਰੀਦਣਾ, ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ। ਧੰਨਵਾਦ ਭਰਾਵੋ, ਵੀਡੀਓ ਨੂੰ ਸ਼ੇਅਰ ਕਰਨਾ। Thank you, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।